ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੀ ਫੇਸਬੁੱਕ ਫੈਮਿਲੀ ਨੂੰ। ਤੇ ਦੋਸਤੋ, ਮੇਰੇ ਵੱਲੋਂ ਤੇ ਮੇਰੀ ਸਾਰੀ ਪੇਜ ਦੀ ਟੀਮ ਵੱਲੋਂ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ। ਤੇ ਦੋਸਤੋ, ਅਸੀਂ ਉਮੀਦ ਕਰਦੇ ਹਾਂ ਕਿ ਇਹ ਨਵਾਂ ਸਾਲ ਤੁਹਾਡੇ ਪਰਿਵਾਰ ਲਈ ਖੁਸ਼ੀਆਂ ਭਰਿਆ ਆਵੇ। ਤੇ ਦੋਸਤੋ, ਉਮੀਦ ਹੈ ਕਿ ਇਹ 2023 ਸਾਲ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਵਧੀਆ ਲੰਘਿਆ ਹੋਵੇਗਾ। ਪਰ ਜੇਕਰ ਤੁਹਾਨੂੰ ਇਹ 2023 ਸਾਲ ਵਿੱਚ ਕੁਝ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਹੋਵੇ, ਤਾਂ ਉਮੀਦ ਕਰਦੇ ਹਾਂ ਕਿ ਇਹ ਆਉਣ ਵਾਲਾ 2024 ਸਾਲ ਤੁਹਾਡੇ ਲਈ ਬਹੁਤ ਸਾਰੀਆਂ ਖੁਸ਼ੀਆਂ ਲੈ ਕੇ ਆਵੇ। ਤੇ ਦੋਸਤੋ, ਤੁਹਾਡੇ ਨਾਲ ਜੁੜਿਆ ਹਰ ਇਨਸਾਨ ਤਰੱਕੀ ਦੀ ਰਾਹ ਚੁੰਮੇ। ਤੇ ਮੇਰੀ ਇਹੀ ਅਰਦਾਸ ਹੈ, ਦਿਲੋਂ ਰੱਬ ਅਰਦਾਸ ਨੂੰ ਕਬੂਲ ਕਰੇ। ਤੇ ਦੋਸਤੋ, ਤੁਸੀਂ ਇਦਾਂ ਹੀ ਆਪਣੇ ਪੇਜ ਨੂੰ, ਯਾਨੀ ਕਿ CANADA WALA PYAR page ਨੂੰ ਤੁਸੀਂ ਇਦਾਂ ਹੀ ਸਪੋਰਟ ਕਰਦੇ ਰਹੋ। ਤੇ ਆਉਣ ਵਾਲੇ ਜਿਹੜੇ ਫਿਊਚਰ ਦੇ ਵਿੱਚ 2024 ਦੇ ਵਿੱਚ ਜਿਹੜੇ ਆਉਣ ਵਾਲੇ ਕੰਟੈਂਟ ਨੇ, ਬਹੁਤ ਹੀ ਸੋਹਣੇ ਸੋਹਣੇ ਤੇ ਵਧੀਆ ਤੇ ਟੌਪ ਦੇ ਕੰਟੈਂਟ ਨੇ ਜਿਹੜੇ ਆਪਾਂ ਆਪਣੇ ਪੇਜ ਦੇ ਉੱਤੇ ਅਪਲੋਡ ਕਰਾਂਗੇ। ਤੇ ਤੁਸੀਂ ਇਦਾਂ ਹੀ ਸਾਰਿਆਂ ਨੇ ਸਪੋਰਟ ਕਰਦੇ ਰਹਿਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਰਹਿਣਾ, ਤਾਂ ਜੋ ਅਸੀਂ ਤੁਹਾਡੇ ਲਈ ਬਹੁਤ ਸੋਹਣੇ ਸੋਹਣੇ ਤੇ ਵਧੀਆ ਕੰਟੈਂਟ ਤੁਹਾਡੇ ਅੱਗੇ ਲੈ ਕੇ ਪੇਸ਼ ਕਰੀਏ। ਤੇ ਇੱਕ ਵਾਰ ਫਿਰ ਤੋਂ ਦੋਸਤੋ, ਸਾਡੀ ਟੀਮ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮਿਲਦੇ ਹਾਂ ਆਪਾਂ ਇੱਕ ਨਵੀਂ ਤੇ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ ਜੀ।